ਦੁਰਯੋਧਨ ਦਾ ਪਿਤਾ ਅੰਧਾ ਸੀ, ਅੰਧੇ ਦਾ ਅੰਧਾ ਹੈ। ਦਰਅਸਲ ਇਤਨਾ ਕੌੜਾ ਬਚਨ ਇੱਕ ਸੁਸ਼ੀਲ ਪੜ੍ਹੀ ਲਿਖੀ ਔਰ ਸਤਰੀ ਸਾਵਿਤਰੀ ਨੂੰ ਸ਼ੋਭਦਾ ਨਹੀਂ ਸੀ। ਕਹਿ ਗਈ ਵੇਗ ਦੇ ਭੁੱਲਾਂ ਤੇ ਹਰ ਇੱਕ ਕੋਲ ਹੁੰਦੀਆਂ, ਹੋ ਗਈ ਗਲਤੀ। ਦੁਰਯੋਧਨ ਨੂੰ ਇਹ ਬੋਲ ਚੋਟ ਕਰ ਗਏ, ਚੋਟ ਕਰ ਗਏ। ਕਹਿੰਦਾ ਫਿਰ ਦੇਖ ਲਈ ਅੰਧੇ ਦਾ ਅੰਧਾ ਕੀ ਕਰੇਗਾ, ਫਿਰ ਤੂੰ ਦੇਖ ਲੈ, ਹੁਣ ਮੈਂ ਤੈਨੂੰ ਦੱਸਾਂਗਾ ਅੰਧੇ ਦਾ ਅੰਧਾ ਕੀ ਕਰਦਾ ਹੈ। ਬੋਲ ਚੋਟ ਕਰ ਗਿਆ। ਇਸ ਬੋਲ ਕਰਕੇ ਮਹਾਭਾਰਤ ਦਾ ਯੁੱਧ ਹੋਇਆ। ਕਹਿੰਦੇ 28 ਖੂਣੀ ਸੈਨਾ ਨਸ਼ਟ ਹੋਈ, ਬੜਾ ਭਾਰੀ ਖੂਨ ਖਰਾਬਾ ਹੋਇਆ। ਉਸ ਵਕਤ ਦੇ ਚੋਟੀ ਦੇ ਸਾਇੰਟਿਸਟ, ਉਸ ਵਕਤ ਚੋਟੀ ਦੇ ਇੰਜੀਨੀਅਰ ਸਭ ਮਾਰੇ ਗਏ। ਉਸ ਵਕਤ ਚੋਟੀ ਦੇ ਗਿਆਨੀ ਵਿਦਵਾਨ ਸਭ ਮਾਰੇ ਗਏ। ਅਗਰ ਇਤਿਹਾਸ ਨੂੰ ਪੜ੍ਹੀਏ, ਕਾਰਨ ਲੜਾਈ ਦਾ ਇੱਕ ਇਸਤਰੀ, ਰਾਮਾਇਣ ਦੀ ਲੜਾਈ ਦਾ ਕਾਰਨ ਦੋ ਇਸਤਰੀਆਂ। ਹੁਣ ਅੱਗੇ ਚੱਲ ਕੇ ਜੋ ਲਾਲਾ ਦੌਲਤ ਰਾਏ ਕਹਿੰਦਾ ਹੈ, 800 ਸਫ਼ਿਆਂ ਦੀ ਗੱਲ ਮੈਂ ਤੁਹਾਨੂੰ ਚੰਦ ਮਿੰਟਾਂ ਸਰਵਨ ਕਰਾਉਣ ਲੱਗਾ। ਕਹਿੰਦਾ ਹੁਣ ਮੈਂ ਦੇਖਦਾ ਹਾਂ ਗੁਰੂ ਗੋਬਿੰਦ ਸਿੰਘ ਨੇ ਤਲਵਾਰ ਉਠਾਈ ਹੈ, ਮੈਂ ਦੇਖਦਾ ਬੰਦੂਕ ਵੀ ਚੁੱਕ ਲਈ ਹੈ, ਮੈਂ ਦੇਖਦਾ ਇਤਿਹਾਸ ਦੇ ਪੰਨਿਆਂ ਤੇ ਧਨੁਸ਼ ਬਾਣ ਵੀ ਕੋਲ ਹੈ। ਇਹ ਇਤਨੇ ਯੁੱਧ ਲੜੇ, ਇਤਨੀਆਂ ਜੰਗਾਂ ਕੀਤੀਆਂ, ਕਾਰਨ ਕੋਈ ਇਸਤਰੀ ਸੀ? ਕਹਿੰਦਾ ਨਹੀਂ, ਇਹ ਯੁੱਧ ਕਿਸੇ ਇਸਤਰੀ ਦੇ ਕਾਰਨ ਕਰਕੇ ਨਹੀਂ ਹੋਇਆ। ਚਾਣਕ ਰਿਸ਼ੀ ਲਿਖਦੇ ਨੇ, ਜੰਗ ਦੇ ਲੜਾਈ ਦੇ ਤਿੰਨ ਹੀ ਕਾਰਨ ਹੁੰਦੇ ਨੇ, ਜਿਹਨੂੰ ਉਰਦੂ ਰੂਪ ਇੰਜ ਦਿੱਤਾ ਗਿਆ, ਜ਼ਰ ਜ਼ਮੀਨ ਜ਼ੋਰੂ। ਜ਼ਰ ਸੋਨੇ ਨੂੰ ਕਹਿੰਦੇ ਨੇ, ਧਨ ਨੂੰ ਕਹਿੰਦੇ ਨੇ। ਲੜਾਈ ਝਗੜਾ ਧਨ ਦੀ ਖਾਤਰ ਹੋਵੇਗਾ, ਜ਼ਮੀਨ ਭੂਮੀ ਦੀ ਖਾਤਰ ਹੋਵੇਗਾ, ਜਾਂ ਕਿਸੇ ਇਸਤਰੀ ਦੀ ਖਾਤਰ ਹੋਵੇਗਾ। ਜਿਸ ਘਰ ਦੇ ਬਹੁਤ ਕਲੇਸ਼ ਹੋਵੇ, ਬਹੁਤ ਕਲੇਸ਼ ਹੋਵੇ, ਗੁਸਤਾਖੀ ਮਾਫ, 90% ਤੇ ਸਮਝ ਲੈਣਾ ਇਸਤਰੀ ਹੀ ਕਾਰਨ ਹੋਵੇ, ਚਾਹੇ ਉਹ ਸੱਸ ਕਾਰਨ ਹੋਵੇ, ਚਾਹੇ ਨੂੰਹ ਹੋਵੇ, ਚਾਹੇ ਮਾਂ ਹੋਵੇ, ਚਾਹੇ ਧੀ ਹੋਵੇ, ਚਾਹੇ ਦਰਾਣੀ ਹੋਵੇ, ਚਾਹੇ ਜਠਾਣੀ ਹੋਵੇ। ਬਹੁਤੇ ਪਾੜੇ ਦਾ ਕਾਰਨ 90% ਇਸ ਤਰ੍ਹਾਂ ਹੀ ਹੁੰਦਾ ਹੈ। ਪਰਿਵਾਰ ਟੁੱਟ ਜਾਂਦੇ ਨੇ, ਪੁਰਸ਼ ਕਰਕੇ ਨਹੀਂ, ਦੋ ਭਰਾਵਾਂ ਕਰਕੇ ਨਹੀਂ, ਦੋ ਇਸਤਰੀਆਂ ਕਰਕੇ ਇਸ ਤਰ੍ਹਾਂ ਪਰਿਵਾਰ ਟੁੱਟ ਜਾਂਦੇ ਨੇ। ਖੈਰ, ਮੈਂ ਲੰਬਾ ਚੌੜਾ ਇਸ ਦੇ ਉੱਤੇ ਨਾ ਕੁਝ ਬੋਲਾਂ, ਕਿਉਂਕਿ ਮੈਂ ਵੀ ਗ੍ਰਸਤੀ ਹਾਂ ਤੇ ਮੈਂ ਆਪਣੇ ਅਨੁਭਵ ਦੀ ਗੱਲ ਜੋ ਜਗਤ ਦਾ ਦੇਖਿਆ, ਸਾਰਾ ਯੂਰਪ ਟੁੱਟ ਗਿਆ, ਪਰਿਵਾਰ ਟੁੱਟ ਗਏ ਨੇ ਉੱਥੇ।
ਔਰ ਕਈ ਮੈਂ ਚਸ਼ਮਦੀਦ ਦੇਖੇ, ਭਰਾ ਭਰਾ ਨਾਲ ਰਹਿਣਾ ਚਾਹੁੰਦੇ ਸਨ, ਇਸਤਰੀਆਂ ਨੇ ਨਹੀਂ ਰਹਿਣ ਦਿੱਤਾ, ਨਹੀਂ ਰਹਿਣਾ। ਜੇ ਭਰਾ ਰਹੇਗਾ ਤਾਂ ਮੈਂ ਨਹੀਂ ਰਹਿੰਦੀ। ਮੈਂ ਤੇ ਐਸੇ ਕੁਝ ਮਿੱਤਰਾਂ ਨੂੰ ਦੇਖ ਕੇ ਦੰਗ ਰਹਿ ਗਿਆ। ਮੈਂ ਕਿਹਾ ਫਿਰ ਲਾਲਾ ਦੌਲਤ ਰਾਏ, ਉਹਨੇ ਕੁਝ ਇਸ ਤਰ੍ਹਾਂ ਦੇ ਖਿਆਲ ਦਿੱਤੇ ਨੇ। ਮੈਂ ਕਿਹਾ ਠੀਕ ਹੈ, ਉਸ ਦਾ ਅਨੁਭਵ ਵੀ ਠੀਕ ਹੈ। ਕਹਿੰਦਾ ਜਦ ਮੈਂ ਦੇਖਦਾ ਇਹ ਜਿਹੜੇ ਤਿੰਨ ਕਾਰਨ ਨੇ ਲੜਾਈ ਦੇ, ਯੁੱਧ ਦੇ, ਇਸਤਰੀ, ਇਹ ਇਸਤਰੀ ਕਾਰਨ ਨਹੀਂ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਲਵਾਰ ਉਠਾ ਲੈਣਾ, ਬੰਦੂਕ ਉਠਾ ਲੈਣਾ। ਜ਼ਮੀਨ ਵੀ ਕਾਰਨ ਨਹੀਂ ਹੈ, ਜ਼ਰ ਵੀ ਕਾਰਨ ਨਹੀਂ ਹੈ, ਧਨ ਵੀ ਕਾਰਨ ਨਹੀਂ ਹੈ। ਫਿਰ ਕਹਿੰਦਾ ਜਦ ਮੈਂ ਦੁਆਪਰ ਦੇ ਦੇਖਦਾ ਦੋਵੇਂ ਪਾਸੇ ਰਾਜੇ ਪਏ ਲੜਦੇ ਨੇ, ਰਾਮਾਇਣ ਵਿੱਚ ਮੈਂ ਦੇਖਦਾ ਦੋਵੇਂ ਪਾਸੇ ਰਾਜੇ ਪਏ ਲੜਦੇ ਨੇ। ਜਦ ਮੈਂ ਗੁਰੂ ਗੋਬਿੰਦ ਸਿੰਘ ਦੀ ਲੜਾਈ ਦੇਖਦਾ, ਇੱਕ ਪਾਸੇ ਵਕਤ ਦੀ ਸ਼ਕਤੀਸ਼ਾਲੀ ਹਕੂਮਤ ਹੈ, ਇੱਕ ਪਾਸੇ ਕੇਵਲ ਇੱਕ ਫਕੀਰ ਹੈ, ਇੱਕ ਫਕੀਰ ਹੈ। ਐਸਾ ਫਕੀਰ ਜੋ ਕੋਈ ਬਹੁਤ ਵੱਡਾ ਜਾਗੀਰਦਾਰ ਨਹੀਂ ਹੈ, ਜਿਹਦੇ ਕੋਲ ਬਹੁਤ ਵੱਡੀ ਸੈਨਾ ਨਹੀਂ ਹੈ, ਜਿਹਦੇ ਕੋਲ ਕੋਈ ਲੰਬੇ ਚੌੜੇ ਸ਼ਸਤਰ ਵਸਤਰ ਵੀ ਨਹੀਂ ਹੈ। ਖੁਦ ਗੁਰੂ ਗੋਬਿੰਦ ਸਿੰਘ ਨੇ ਕਬੂਲ ਕੀਤਾ ਹੈ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਕੋਈ ਲੰਬੀ ਚੌੜੀ ਫੌਜ ਮੇਰੇ ਕੋਲ ਨਹੀਂ ਹੈ, ਸ਼ਸਤਰ ਵਸਤਰ ਨਹੀਂ ਹੈ, ਧਨ ਸੰਪਦਾ ਨਹੀਂ ਹੈ, ਲੇਕਿਨ ਫਿਰ ਵੀ ਔਰੰਗਜ਼ੇਬ ਮੈਂ ਤੇਰੇ ਨਾਲ ਮੱਥਾ ਮਾਰਾਂਗਾ। ਫੌਜ ਨਹੀਂ ਹੈ, ਧਨ ਨਹੀਂ ਹੈ, ਸ਼ਸਤਰ ਨਹੀਂ ਨੇ, ਫਿਰ ਕਿਸ ਆਸਰੇ ਤੇ ਮੱਥਾ ਮਾਰੋਗੇ? ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਐ ਔਰੰਗਜ਼ੇਬ, ਖੁਦਾ ਦੀ ਯਾਦ ਮੇਰੇ ਹਿਰਦੇ 'ਚ ਹੈ, ਜਿੰਨੇ ਚਿਰ ਤੱਕ ਮੇਰਾ ਖੁਦਾ ਮੇਰੇ ਹਿਰਦੇ 'ਚ ਬੈਠਾ ਹੈ, ਮੈਂ ਤੇਰੇ ਕੋਲ ਹਾਰ ਨਹੀਂ ਮੰਨਣੀ, ਨਹੀਂ ਮੰਨਣੀ। ਮੈਂ ਤੇਰੇ ਨਾਲ ਮੱਥਾ ਜੋ ਹੈ ਮਾਰਾਂਗਾ। ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼, ਬਲਾ ਚਾਰਗੀ ਦਰਮਿਆਂ ਆਮਦਮ ਵ ਤਦਬੀਰੋ ਤੀਰੋ ਤੁਫੰਗ ਆਮਦਨ। ਲਾਲਾ ਦੌਲਤ ਰਾਏ ਕਹਿੰਦੇ ਦੋਵੇਂ ਪਾਸੇ ਰਾਜੇ ਨਹੀਂ ਨੇ, ਇੱਕ ਪਾਸੇ ਵਕਤ ਦੀ ਸ਼ਕਤੀਸ਼ਾਲੀ ਹਕੂਮਤ ਹੈ, ਇੱਕ ਪਾਸੇ ਇੱਕ ਫਕੀਰ ਹੈ। ਇਸ ਫਕੀਰ ਦੇ ਸ਼ਸਤਰ ਉਠਾਉਣ ਦਾ ਕਾਰਨ ਇਸਤਰੀ ਨਹੀਂ ਹੈ, ਧਨ ਵੀ ਨਹੀਂ ਹੈ ਤੇ ਜ਼ਮੀਨ ਵੀ ਨਹੀਂ ਹੈ।